D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਵਿੱਚ ਭਾਰੀ ਮੀਂਹ ਅਤੇ ਡੈਮਾਂ ਤੋਂ ਪਾਣੀ ਛੱਡਣ ਦੇ ਨਾਲ 7 ਜ਼ਿਲ੍ਹਿਆਂ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਹੈ। ਹੜ੍ਹ ਨਾਲ 150 ਤੋਂ ਵੱਧ ਪਿੰਡ ਪ੍ਰਭਾਵਿਤ ਹੋ ਗਏ ਨੇ। ਲੋਕਾਂ ਦੇ ਖੇਤਾਂ ਅਤੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਪੁਲਾਂ ਅਤੇ ਸੜਕਾਂ ਨੂੰ ਵੀ ਨੁਕਸਾਨ ਪਹੁੰਚਿਆ। ਅੱਜ ਵੀ ਸੂਬੇ ਭਰ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਪ੍ਰਸ਼ਾਸਨ ਦੀਆਂ ਟੀਮਾਂ ਲਗਾਤਾਰ ਰਾਹਤ ਕਾਰਜਾਂ ਵਿੱਚ ਲੱਗੀਆਂ ਹੋਈਆਂ ਨੇ ਤੇ 30 ਤਰੀਕ ਤੱਕ ਸਕੂਲਾਂ ਦੇ ਵਿੱਚ, ਪ੍ਰਾਈਵੇਟ ਹੋਣ, ਸਰਕਾਰੀ ਹੋਣ, ਸਾਰਿਆਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਸੂਬੇ ਦੇ 5 ਜ਼ਿਲ੍ਹੇ, ਜਿਨ੍ਹਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਬਰਨਾਲਾ, ਮਾਨਸਾ ਅਤੇ ਸੰਗਰੂਰ ਸ਼ਾਮਲ ਹਨ, ਇਹਨਾਂ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ, ਜਦੋਂ ਕਿ 12 ਜ਼ਿਲ੍ਹਿਆਂ ਵਿੱਚ ਇੱਕ ਸੰਤਰੀ ਅਲਰਟ ਅਤੇ 5 ਵਿੱਚ ਇੱਕ ਪੀਲਾ ਅਲਰਟ ਜਾਰੀ ਕਰ ਦਿੱਤਾ ਗਿਆ। ਭਾਵੇਂ ਕਿ ਸੂਬੇ ਦੀ ਔਸਤ ਵੱਧ ਤੋਂ ਵੱਧ ਤਾਪਮਾਨ 2.6 ਡਿਗਰੀ ਦਰਜ ਕੀਤੀ ਗਈ ਹੈ। ਦੂਜੇ ਪਾਸੇ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਵੱਲੋਂ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਦੇਰ ਰਾਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਿੱਥੇ ਹੜ੍ਹ ਦੀ ਜ਼ਿਆਦਾ ਮਾਰ ਆ ਰਹੀ ਹੈ, ਉੱਥੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਪ੍ਰਸ਼ਾਸਨ ਤੁਹਾਡੇ ਨਾਲ ਖੜ੍ਹਾ ਹੈ। ਰਾਤ 11:15 ਵਜੇ ਦੇ ਕਰੀਬ ਰਾਵੀ ਦਰਿਆ ਵਿੱਚ ਪਾਣੀ ਦਾ ਜਾਇਜ਼ਾ ਲੈਣ ਪਹੁੰਚੇ।
ਤੇ ਇੱਦਾਂ ਦੀ ਕੋਈ ਸਥਿਤੀ ਨਹੀਂ ਪੈਦਾ ਹੋਈ ਜਿੱਥੇ ਕੋਈ ਬ੍ਰੀਚ ਹੋ ਗਿਆ ਹੋਵੇ। ਡੈਫੀਨਿਟਲੀ ਪਾਣੀ ਦਾ ਪੱਧਰ ਵਧੇਗਾ, ਇਹਦਾ ਇੰਪੈਕਟ ਕੁਝ ਘੰਟੇ ਵੀ ਰਹੇਗਾ ਤੇ ਉਹਦੇ ਲਈ ਸਾਡੀ ਪੂਰੀ ਤਿਆਰੀ ਹੈ। ਤੇ ਜਿੰਨੇ ਵੀ ਪਿੰਡ ਸਾਨੂੰ ਲੱਗਦੇ ਸੀਗੇ ਕਿ ਪ੍ਰਭਾਵਿਤ ਹੋ ਸਕਦੇ ਆ, ਉੱਥੇ ਅਸੀਂ ਲੋਕਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਜਿਹੜਾ ਸਾਡਾ ਪਲਾਨ ਹੈ, ਐਕਸ਼ਨ ਪਲਾਨ, ਉਹ ਅਸੀਂ ਉੱਥੇ ਫੋਰ ਐਗਜ਼ਾਮਪਲ ਕੁਝ ਘਰ ਹੈਗੇ ਆ ਜਿਹੜੇ ਥੋੜ੍ਹੇ ਜਿਹੇ ਲੋ ਲਾਈਂਗ ਨੇ। ਇਹ ਨਹੀਂ ਕਿ ਅਸੀਂ ਸਾਰੇ ਪਿੰਡ ਨੂੰ ਹੀ ਇਵੈਕੂਏਟ ਕਰ ਰਹੇ, ਪਰ ਜਿਹੜੇ ਕੁਝ ਪਿੰਡ, ਕੁਝ ਲੋਕ ਸੀਗੇ ਜਿਹੜੇ ਕਿ ਜ਼ਿਆਦਾ ਵਲਨਰੇਬਲ ਸੀਗੇ, ਉਹਨਾਂ ਨੂੰ ਅਸੀਂ ਜ਼ਰੂਰ ਇਵੈਕੂਏਸ਼ਨ ਲਈ ਸਲਾਹ ਦਿੱਤੀ ਹੈਗੀ ਹੈ। ਉਹਨਾਂ ਦੇ ਪਸ਼ੂਆਂ ਲਈ ਵੀ ਅਸੀਂ ਕਿਹਾ ਹੈ ਕਿ ਅਸੀਂ ਉੱਤੇ ਚਾਰਾ ਵੀ ਅਰੇਂਜ ਕੀਤਾ ਹੈ। ਸਾਰਾ ਕੁਝ ਸਾਡਾ ਤਿਆਰ ਹੈ। ਲੋਕਾਂ ਦਾ ਸਾਡੇ ਕੋਲ ਕਾਫੀ ਕੋਆਪਰੇਸ਼ਨ ਰਿਹਾ ਹੈ ਤੇ ਮੈਂ ਆਸ ਕਰਦੀ ਹਾਂ ਕਿ ਇਸੇ ਤਰੀਕੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਸਾਡੀ ਜੋ ਵੀ ਹਦਾਇਤਾਂ ਜਨਹਿਤ ਦੇ ਵਿੱਚ ਜਾਰੀ ਹੋ ਰਹੀਆਂ ਨੇ, ਉਹਨਾਂ ਦੀ ਇਨ ਬਿਨ ਕੰਪਲਾਈਂਸ ਹੋਵੇ ਤਾਂ ਕੋਈ ਅਸੀਂ as of now prevention strategy ਤੇ ਕੰਮ ਕਰ ਰਹੇ ਹਾਂ। ਸੋ ਅਸੀਂ ਪ੍ਰੀਵੈਂਟ ਕਰ ਪਾਵਾਂਗੇ, ਕੋਈ ਐਦਾਂ ਦੀ ਸਥਿਤੀ ਨਹੀਂ ਪੈਦਾ ਹੋਵੇ ਜਿਹਦੇ ਨਾਲ ਕਿਸੇ ਦੀ ਜਾਨ ਜਾਂ ਮਾਲ ਦਾ ਨੁਕਸਾਨ ਹੋਵੇ। ਅਸੀਂ ਉਸ ਚੀਜ਼ ਤੇ ਕੰਮ ਕਰ ਰਹੇ ਹਾਂ।
ਸੋ ਜਿੱਦਾਂ ਕਿ ਡੀਸੀ ਸਾਕਸ਼ੀ ਸਾਹਨੀ ਵੱਲੋਂ ਕਿਹਾ ਗਿਆ ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਸਥਿਤੀ ਕੰਟਰੋਲ ਦੇ ਵਿੱਚ ਹੈ। ਹਾਲਾਂਕਿ ਡੈਮਾਂ ਦੇ ਵਿੱਚ ਪਾਣੀ ਅੱਧਾ ਨਹੀਂ ਛੱਡਿਆ ਜਾਂਦਾ, ਪਹਿਲਾਂ ਪਾਣੀ ਛੱਡਿਆ ਜਾਂਦਾ, ਫਿਰ ਇਕੱਠਾ ਕਰਕੇ ਜਦੋਂ ਹੁੰਦਾ ਫਿਰ ਪਾਣੀ ਛੱਡਿਆ ਜਾਂਦਾ। ਦੂਜੇ ਪਾਸੇ ਲੁਧਿਆਣਾ ਤੋਂ ਮੌਸਮ ਵਿਭਾਗ ਨੇ ਚੇਤਾਵਨੀ ਵੀ ਦਿੱਤੀ ਹੈ ਤੇ ਅੱਜ ਮੀਂਹ ਪੈਣ ਦੀ ਸੰਭਾਵਨਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਰਹੇਗਾ। ਤੇ ਦੂਜੇ ਪਾਸੇ ਮੀਂਹ ਨੇ 55 ਸਾਲ ਦੇ ਸਾਰੇ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ, ਜਿਹਦੇ ਚੱਲਦਿਆਂ ਡੈਮਾਂ ਦੇ ਵਿੱਚੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਤੇ ਕਈ ਥਾਵਾਂ ਦੇ ਉੱਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ।
ਜੀ, ਪਿਛਲੇ 2-3 ਦਿਨਾਂ ਤੋਂ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਕਾਫੀ ਐਕਟਿਵ ਹੈ, ਤਾਂ ਕਰਕੇ ਕਾਫੀ ਥਾਵਾਂ 'ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ 27.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 6.4 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਦਾ ਡੇ ਟਾਈਮ ਟੈਂਪਰੇਚਰ 27.4 ਡਿਗਰੀ ਸੈਂਟੀਗ੍ਰੇਡ 1970 ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਡੇ ਟਾਈਮ ਟੈਂਪਰੇਚਰ 26 ਅਗਸਤ ਵਾਸਤੇ ਲੁਧਿਆਣਾ ਦੇ ਵਿੱਚ ਰਿਕਾਰਡ ਹੋਇਆ ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 23.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.2 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ। ਇਹਦੇ ਵਾਸਤੇ IMD ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਰੈੱਡ ਅਲਰਟ ਔਰ ਕੁਝ ਵਾਸਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਗੁਰਦਾਸਪੁਰ, ਪਠਾਨਕੋਟ ਔਰ ਮਾਨਸਾ, ਬਰਨਾਲਾ ਔਰ ਸੰਗਰੂਰ ਡਿਸਟ੍ਰਿਕਟਸ ਵਾਸਤੇ ਅੱਜ ਰੈੱਡ ਅਲਰਟ IMD ਵੱਲੋਂ ਜਾਰੀ ਕੀਤਾ ਗਿਆ। ਬਾਕੀ ਦੇ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਪਰ ਕੱਲ੍ਹ ਤੋਂ ਜਿਹੜੇ ਆਉਣ ਵਾਲੇ 3-4 ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ, ਕਿਉਂਕਿ yellow alert north eastern districts ਵਾਸਤੇ ਆਉਣ ਵਾਲੇ ਦਿਨਾਂ ਲਈ ਵੀ IMD ਵੱਲੋਂ ਜਾਰੀ ਕੀਤਾ ਗਿਆ ਹੈ।
ਮੈਮ, ਜੇਕਰ ਗੱਲ ਕਰੀਏ ਕੋਈ ਰਿਕਾਰਡ ਟੁੱਟਿਆ ਪਿਛਲੇ ਸਾਲ ਜਾਂ ਕੁਝ ਸਾਲ ਪਹਿਲਾਂ ਦੀ ਗੱਲ ਕਰੀਏ, ਕੋਈ ਰਿਕਾਰਡ ਵਗੈਰਾ ਟੁੱਟਿਆ ਹੋਵੇ?
ਜੇ ਅਸੀਂ ਲੁਧਿਆਣਾ ਦੀ ਬਾਰਿਸ਼ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਕੱਲ੍ਹ 72.4 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ। ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਇਹ 24 ਅਗਸਤ ਦੀ 1970 ਤੋਂ ਲੈ ਕੇ ਹੁਣ ਤੱਕ ਦੀ ਸੈਕਿੰਡ ਹਾਈਐਸਟ ਬਾਰਿਸ਼ ਸੀ, ਕਿਉਂਕਿ ਇਹਦੇ ਤੋਂ ਪਹਿਲਾਂ 24 ਅਗਸਤ ਨੂੰ ਜਿਹੜਾ 1977 ਦੇ ਵਿੱਚ 94 ਮਿਲੀਮੀਟਰ ਬਾਰਿਸ਼ ਹੋਈ ਸੀ। ਉਹਦੇ ਤੋਂ ਬਾਅਦ ਸੈਕਿੰਡ ਹਾਈਐਸਟ ਇਸ ਵਾਰੀ 72.4 ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ 25 ਅਗਸਤ ਦੀ ਬਾਰਿਸ਼ ਜਿਹੜੀ 39.6 ਮਿਲੀਮੀਟਰ ਰਿਕਾਰਡ ਕੀਤੀ ਗਈ ਹੈ ਔਰ ਪਿਛਲੇ ਸਾਲਾਂ ਦਾ ਜੇ ਰਿਕਾਰਡ ਦੇਖੀਏ ਤਾਂ ਇਹ 1970 ਤੋਂ ਲੈ ਕੇ ਹੁਣ ਤੱਕ ਦੀ 25 ਅਗਸਤ ਦੀ ਸਭ ਤੋਂ ਜ਼ਿਆਦਾ ਬਾਰਿਸ਼ ਲੁਧਿਆਣਾ ਦੇ ਵਿੱਚ ਹੈ, ਕਿਉਂਕਿ ਇਹਦੇ ਤੋਂ ਪਹਿਲਾਂ 1970 ਦੇ ਵਿੱਚ 37.8 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀ ਔਰ ਉਹਦੇ ਤੋਂ ਬਾਅਦ ਹੁਣ ਹਾਈਐਸਟ ਜਿਹੜੀ 39.6 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ ਜੀ।
ਇਹ 55 ਸਾਲ ਦਾ ਰਿਕਾਰਡ ਟੁੱਟਿਆ ਜੀ। ਬਿਲਕੁਲ।
ਸੋ 1970 ਤੋਂ ਬਾਅਦ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ 1970 ਤੋਂ ਲੈ ਕੇ ਹੁਣ ਤੱਕ ਦੀ ਹਾਈਐਸਟ ਬਾਰਿਸ਼ ਹੈ। ਪਿਛਲੇ 55 ਸਾਲਾਂ ਦੇ ਵਿੱਚ 25 ਅਗਸਤ ਦੀ ਹਾਈਐਸਟ ਬਾਰਿਸ਼ 39.6 ਮਿਲੀਮੀਟਰ ਹੈ।
ਅੱਛਾ ਮੈਮ, ਕਿਸਾਨ ਆਪਣਾ ਕਿਵੇਂ ਧਿਆਨ ਰੱਖਣ, ਕਿਉਂਕਿ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ, ਫਸਲਾਂ ਹੋਣ ਦਾ ਵੀ ਡਰ ਹੈ, ਖਰਾਬ ਹੋਣ ਦਾ ਡਰ ਹੈ, ਕਿਸਾਨਾਂ ਨੂੰ ਕੀ ਅਪੀਲ ਹੈ, ਕਿਸ ਤਰੀਕੇ ਨਾਲ ਆਪਣੇ ਫਸਲ?
ਕਈ ਵੀਡੀਓ ਸਾਹਮਣੇ ਆ ਰਹੀਆਂ, ਫਸਲਾਂ ਖਰਾਬ ਹੋ ਰਹੀਆਂ।
ਕਿਸਾਨਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਫੀਲਡ ਦੇ ਵਿੱਚ ਡਰੇਨੇਜ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ। ਫੀਲਡ ਦੇ ਵਿੱਚ ਪਾਣੀ ਜਿੰਨਾ ਹੋ ਸਕੇ ਖੜ੍ਹਾ ਨਾ ਹੋਵੇ, ਕਿਉਂਕਿ ਸਪੈਸ਼ਲੀ ਜਿਹੜੀਆਂ ਕ੍ਰੋਪਸ ਵਾਸਤੇ ਖੜ੍ਹੇ ਪਾਣੀ ਦੀ ਲੋੜ ਨਹੀਂ ਹੁੰਦੀ, ਜਿਵੇਂ ਝੋਨੇ ਦੇ ਵਿੱਚ ਪਾਣੀ ਖੜ੍ਹਾ ਤਾਂ ਉਹਦਾ ਨੁਕਸਾਨ ਨਹੀਂ ਹੁੰਦਾ, ਪਰ ਬਾਕੀਆਂ ਕ੍ਰੋਪਸ ਜਿਵੇਂ ਮੱਕੀ ਜਾਂ ਕਪਾਹ ਜਾਂ ਹੋਰ ਫਸਲਾਂ ਨੇ, ਉਹਨਾਂ ਨੂੰ ਖੜ੍ਹਾ ਪਾਣੀ ਨਹੀਂ ਰਹਿਣ ਦੇਣਾ ਚਾਹੀਦਾ। ਸੋ ਫੀਲਡ ਦੇ ਵਿੱਚ ਜਿਹੜਾ ਨਿਕਾਸੀ ਪਾਣੀ ਦੀ ਨਾਲ ਨਾਲ ਜ਼ਰੂਰ ਹੋਣੀ ਚਾਹੀਦੀ ਹੈ।
ਮੈਮ, ਜੇਕਰ ਗੱਲ ਕਰੀਏ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਿਹਾ ਵਾ, 3-4 ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ, ਕਿਹੜੇ ਸ਼ਹਿਰ ਦੇ ਵਿੱਚ ਜਿਹੜੀ ਸਭ ਨਾਲੋਂ ਵੱਧ ਬਾਰਿਸ਼ ਜਿਹੜੀ ਰਿਕਾਰਡ ਕੀਤੀ ਗਈ?
ਇਸ ਵਾਰੀ ਜੇ ਅਸੀਂ ਮੌਨਸੂਨ ਸੀਜ਼ਨ ਦੀ ਟੋਟਲ ਬਾਰਿਸ਼ ਦੇਖੀਏ ਤਾਂ ਤਰਨ ਤਾਰਨ ਡਿਸਟ੍ਰਿਕਟਸ ਦੇ ਵਿੱਚ ਸਭ ਤੋਂ ਜ਼ਿਆਦਾ ਜੂਨ ਤੋਂ ਲੈ ਕੇ ਹੁਣ ਤੱਕ ਬਾਰਿਸ਼ ਰਿਕਾਰਡ ਕੀਤੀ ਗਈ ਹੈ।
ਇੱਕ ਮੋਬਾਈਲਾਂ 'ਤੇ ਮੈਸੇਜ ਆ ਰਹੇ ਜੀ, ਅਲਰਟ ਰਹੋ 3 ਘੰਟਿਆਂ ਦੀ, ਟੋਲ ਫਰੀ ਨੰਬਰ ਵੀ ਦੱਸਿਆ ਗਿਆ 112, ਕਈ ਜ਼ਿਲ੍ਹਿਆਂ ਦੇ ਨਾਮ ਦਿੱਤੇ ਗਏ ਹੈ ਵੀ ਬਾਰਿਸ਼ ਹੋਣ ਦੀ ਸੰਭਾਵਨਾ।
ਜੀ।
ਜੀ।
ਜੀ, ਉਹ ਨੈਸ਼ਨਲ ਡਿਜ਼ਾਸਟਰ ਮਿਟੀਗੇਸ਼ਨ ਏਜੰਸੀ ਵੱਲੋਂ ਜਿਹੜੇ ਮੈਸੇਜਸ ਉਹ ਆਉਂਦੇ ਨੇ ਸਾਰਿਆਂ ਨੂੰ, ਤਾਂ ਕਿ ਸਾਰੇ ਅਲਰਟ ਹੋ ਜਾਣ।
ਮੈਨੇਜਮੈਂਟ।
ਜਿੱਦਾਂ ਕਿ ਡਾਕਟਰ ਪਵਨੀਤ ਕੌਰ ਨੇ ਕਿਹਾ ਕਿ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪੈਣ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਆਉਣ ਦੇ 3-4 ਦਿਨ ਵਿੱਚ ਕਿਤੇ ਨਾ ਕਿਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ, ਇਸ ਕਰਕੇ ਲੋਕ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਤੇ ਦੂਜੇ ਪਾਸੇ ਸਿਆਸਤ ਵੀ ਲਗਾਤਾਰ ਗਰਮਾਈ ਹੋਈ ਹੈ। ਤੁਹਾਨੂੰ ਦੱਸ ਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਇਆ ਜਾ ਰਿਹਾ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਹਰ ਸੰਭਵ ਮਦਦ ਦਿੱਤੀ ਜਾ ਰਹੀ ਹੈ।
ਮੈਂ ਖਡੂਰ ਸਾਹਿਬ ਹਲਕੇ ਦੇ ਇੱਧਰ
ਪਿੱਛੇ ਹੋ ਜਾਓ ਜੀ। ਸਰ, ਤੁਸੀਂ ਥੋੜਾ ਜਿਹਾ ਪਿੱਛੇ।
ਠੀਕ ਹੈ। ਖਡੂਰ ਸਾਹਿਬ ਹਲਕੇ ਦੇ ਮੁੰਡਾ ਪਿੰਡ 'ਚ ਮੈਂ ਖੜਾ ਹਾਂ। ਆ ਜਿਹੜਾ ਤੁਸੀਂ ਦੇਖ ਰਹੇ ਹੋ, ਆ ਹਜ਼ਾਰਾਂ ਏਕੜ ਜ਼ਮੀਨ ਪਾਣੀ ਕਰਕੇ ਸਾਰੀ ਤਬਾਹ ਹੋ ਗਈ ਹੈ।
ਰਵੀ ਭਾਜੀ।
ਆ ਤੁਸੀਂ ਦੇਖ ਸਕਦੇ ਹੋ, ਟਿਊਬਵੈੱਲ ਵੀ ਲੱਗੇ ਹੈ, ਟਿਊਬਵੈੱਲ ਵੀ ਡੁੱਬ ਗਏ, ਆਪਣੇ ਫਸਲਾਂ ਵੀ ਡੁੱਬ ਗਈਆਂ।
ਮਾਈਕ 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 ਰੱਬ ਵੀਰੇ ਮਾਈਕ।
ਤੇ ਅੱਜ ਲੋੜ ਹੈ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਜਿੱਥੇ ਜਿੱਥੇ ਹੜ੍ਹ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਰਕਰਾਂ ਤੋਂ ਬੇਨਤੀ ਕਰ ਹੀ ਦਿੱਤੀ ਹੈ, ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ, ਹਰ ਕਿਸਮ ਦੀ ਸਹਾਇਤਾ, ਜੇ ਲੰਗਰ ਦੀ ਲੋੜ ਹੈ, ਜੇ ਚਾਰੇ ਦੀ ਲੋੜ ਹੈ, ਜੇ ਪਸ਼ੂਆਂ ਨੂੰ ਸੰਭਾਲਣ ਦੀ ਲੋੜ ਹੈ, ਜੇ ਦਵਾਈਆਂ ਦੀ ਲੋੜ ਹੈ, ਜੇ ਜੇਸੀਬੀਆਂ ਦੀ ਲੋੜ ਹੈ, ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ, ਟਰਾਲੀਆਂ ਮਿੱਟੀ ਭਰਨ ਦੀ ਲੋੜ ਹੈ।
ਵੀਰੇ ਮਾਈਕ, ਰੱਬ ਭਾਜੀ ਮਾਈਕ।
ਦੇਖੋ, ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਹਾਂ। ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ। ਮੁੱਖ ਮੰਤਰੀ ਤਾਮਿਲਨਾਡੂ 'ਚ ਆਪਣੇ ਘਰ ਬੀਬੀ ਨਾਲ ਉੱਥੇ ਇੰਜੋਏ ਕਰਨ ਵਾਸਤੇ ਗਿਆ, ਛੁੱਟੀਆਂ ਮਨਾਉਣ ਗਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ, ਜੇ ਤੁਸੀਂ ਟੀਵੀ ਦੇਖ ਰਹੇ ਹੋ, ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ। ਆਹ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਹੈ। ਮੈਂ ਦੇਖੋ ਪਿੰਡ ਖੜਾ, ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ। ਇੱਥੇ ਮੈਂ ਜਿੰਨੀ ਵੀ ਜਗ੍ਹਾ ਗਿਆ, ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਕਿੱਲਾ ਪੈਸਾ ਇਕੱਠਾ ਕਰਕੇ, ਕੰਟਰੀਬਿਊਟ ਕਰਕੇ, ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ, ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ। ਦੇਖੋ, ਜੇ ਸਰਕਾਰ ਚਾਹੇ ਤੇ ਇਹ ਸਾਰਾ ਕੁਝ ਉਹਨਾਂ ਦਾ ਕੰਮ ਹੈ। ਮੈਂ ਤਾਂ ਇਹ ਵੀ ਕਹਿੰਦਾ ਕਿ ਘੱਟ ਤੋਂ ਘੱਟ 1 ਲੱਖ ਰੁਪਇਆ ਕਿੱਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾ ਕੇ ਕੀਤਾ, ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ। ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰਿਲੀਫ ਫੰਡ, ਮਤਲਬ ਤਕਰੀਬਨ 8-10 ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਫੰਡ ਹੈ, ਜਿਹਦਾ ਮਕਸਦ ਹੀ ਇਸ ਵਾਸਤੇ ਹੁੰਦਾ ਹੈ। ਮੈਨੂੰ ਯਾਦ ਹੈ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਡੇ ਉਧਰ ਫਾਜ਼ਿਲਕਾ ਫੂਲਾ ਸਾਰੇ ਫਲੱਡਸ ਆ ਗਏ ਸੀ। ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੇ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ। ਤੋ ਇਸ ਕਰਕੇ ਨਾਲੇ ਮੈਂ ਹੋਰ ਵੀ ਕਹਿਣਾ ਚਾਹਣਾ, ਮੁੱਖ ਮੰਤਰੀ ਜੀ, ਆਹ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਹੈ, ਜਿੰਨਾ ਤੁਸੀਂ ਵਰਤੋਂਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ। ਜੇ ਤੁਸੀਂ ਦਓਗੇ ਨਹੀਂ ਤੇ ਕੁਛ ਆਉਣਾ ਨਹੀਂ। ਸੋ ਘੱਟ ਤੋਂ ਘੱਟ 10,000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ, ਤਾਂ ਆਪਣਾ ਇੱਥੇ ਕੋਈ ਥੋੜੀ ਮੋਟੀ ਰਾਹਤ ਮਿਲੂਗੀ, ਕਿਉਂਕਿ ਆਹ ਜਿਹੜੀ ਫਸਲਾਂ, ਇੱਕ ਸਾਲ ਦੀ ਫਸਲ ਤਬਾਹ ਹੋ ਗਈ, ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ। ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਸਾਰੇ ਲੋਕਾਂ ਨੂੰ ਅਪੀਲ ਕਰਦਾ, ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਹਾਂ, ਆਪਾਂ ਇਕੱਠੇ ਹੋ ਕੇ ਮਦਦ ਕਰੀਏ। ਬਹੁਤ ਦੁਖੀ ਸਮੇਂ ਚੋਂ, ਦੁੱਖ ਵਾਲੇ ਸਮੇਂ ਚੋਂ ਲੰਘ ਰਹੀ ਹੈ ਉਹ ਸੰਗਤ, ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਤੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਮਦਦ ਕਰਨੀ ਚਾਹੀਦੀ।
ਤੁਸੀਂ ਜ਼ਿਕਰ ਕੀ ਇਹ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ, ਕਿਉਂਕਿ ਬਾਉਪੁਰ ਵੀ ਹੋ ਕੇ ਆਏ ਹੋ।
ਦੇਖੋ, ਇਹਦਾ ਇੱਕੋ ਇਲਾਜ ਹੈ, ਪੱਕੇ ਕੰਕਰੀਟ ਦੇ ਜਿੰਨੇ ਦਰਿਆ ਆਪਣੇ, ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਣੇ ਆ, ਉਵੇਂ ਹੀ ਸਾਰਾ ਕਰਨਾ ਪੈਣਾ।
ਇਹ ਸੰਭਵ ਹੈ ਸਰਕਾਰ ਪੱਧਰ ਤੇ?
ਤੇ ਸੰਭਵ ਹੈਗਾ। ਮੈਂ ਅੱਜ ਵਾਅਦਾ ਕਰਦਾ ਪੰਜਾਬ ਦੇ ਲੋਕਾਂ ਨੂੰ, ਦੇਖੋ, ਹਰ 3 ਜਾਂ 4 ਸਾਲ ਬਾਅਦ ਐਡਾ ਵੱਡਾ ਨੁਕਸਾਨ ਹੁੰਦਾ ਹੈ। ਪਰਮਾਤਮਾ ਮਿਹਰ ਕਰੇ, ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ, ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੀ ਡੈਮਿੰਗ ਕਰ ਦਾਂਗੇ, ਤਾਂ ਹੀ ਇੱਕ ਇਹਦਾ ਹੱਲ ਹੋਣਾ, ਨਹੀਂ ਤਾਂ ਐ ਮਿੱਟੀ ਦੇ ਨਾਲ ਨਹੀਂ ਹੋਣਾ।
ਸੋ ਜਿੱਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਮਿਲਨਾਡੂ ਦੇ ਵਿੱਚ ਫਿਰ ਰਹੇ ਨੇ ਤੇ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਏ ਹੋਏ ਨੇ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣ, ਲਾਲਜੀਤ ਭੁੱਲਰ ਹੋਣ, ਮੰਤਰੀ ਲਾਲਚੰਦ ਕਟਾਰੂਚੱਕ ਹੋਣ, ਇਹਨਾਂ ਵੱਲੋਂ ਵੀ ਹੜ੍ਹ ਦੇ ਜਿੱਥੇ ਜ਼ਿਆਦਾ ਪ੍ਰਭਾਵਿਤ ਆ ਉੱਥੇ ਜਾਇਆ ਜਾ ਰਿਹਾ ਤੇ ਲੋਕਾਂ ਨੂੰ ਹਰ ਸੰਭਵ ਮਦਦ ਦਿੱਤੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿੱਥੇ ਪ੍ਰਸ਼ਾਸਨ ਲਗਾਤਾਰ ਜ਼ੋਰ ਲਗਾ ਰਿਹਾ ਹੈ ਕਿ ਅਸੀਂ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਿਆ ਹੈ, ਤੇ ਹੋਰ ਕੀ ਸਥਿਤੀ ਬਣਦੀ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।